ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਚੋਣਾਂ ਦਾ ਮੌਸਮ ਹੈ, ਦਲ ਬਦਲੂਆਂ ਦਾ ਮੌਸਮ ਹੈ ਤੇ ਗੱਲ ਅੱਜ Vijay Sampla ਦੀ, B J P ਦੇ ਲੀਡਰ ਨੇ, ਪਰ ਚਰਚਾ ਇਹ ਚੱਲ ਰਹੀ ਹੈ ਪਾਰਟੀ ਬਦਲ ਸਕਦੇ ਨੇ। ਵੱਡੇ ਤੌਰ ਤੇ ਚਰਚਾ ਅਕਾਲੀ ਦਲ ਦੀ ਚੱਲ ਰਹੀ ਹੈ ਕਿ Vijay Sampla Akali Dal 'ਚ ਜਾ ਸਕਦੇ ਨੇ। ਹੁਣ ਕੀ ਕੁਝ ਚਰਚਾਵਾਂ ਚੱਲ ਰਹੀਆਂ ਨੇ, ਕਿੰਨੀ ਕੁਝ ਸੱਚਾਈ ਹੈ ਕਿ ਸੱਚਮੁੱਚ ਪਾਰਟੀ ਬਦਲਣਗੇ ਜਾਂ ਫਿਰ B J P 'ਚ ਹੀ ਰਹਿਣਗੇ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੇਰੇ ਸਹਿਯੋਗੀ ਸੁਨੀਲ ਲਾਖਾ ਨੇ। ਸੁਨੀਲ ਜੀ, ਟਿਕਟ ਮਿਲੀ ਨਹੀਂ Vijay Sampla ਨੂੰ, ਮੌਜੂਦਾ ਐਮਪੀ ਦੀ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦੇ ਦਿੱਤੀ ਗਈ, ਨਾਰਾਜ਼ ਚੱਲ ਰਹੇ ਨੇ। ਇਹ ਵੀ ਸੁਣਨ ਚ ਆਇਆ ਕਿ B J P ਨੇ ਦਿੱਲੀ ਵੀ ਬੁਲਾਇਆ ਇਹਨਾਂ ਨੂੰ ਇਹਨਾਂ ਦੀ ਨਾਰਾਜ਼ਗੀ ਦੂਰ ਕਰਨ ਲਈ, ਪਰ ਗੱਲ ਬਣੀ ਨਹੀਂ। ਕੀ ਕੁਝ ਖਬਰਾਂ ਨੇ?
ਜੀ ਬਿਲਕੁਲ, ਜਿਹੜੇ ਜਦੋਂ ਤੋਂ ਟਿਕਟ ਜਿਹੜੀ ਹੁਸ਼ਿਆਰਪੁਰ ਤੋਂ ਅਨਾਉਂਸ ਹੋਈ ਹੈ ਲੋਕ ਸਭਾ ਸੀਟ ਦੀ, ਕਿਆਸ ਲਗਾਏ ਜਾ ਰਹੇ ਸੀ ਕਿ ਇਸ ਵਾਰ Vijay Sampla ਜੀ ਤੇ ਜਿਹੜਾ ਵਿਸ਼ਵਾਸ ਪ੍ਰਗਟ ਕੀਤਾ ਜਾਏਗਾ ਪਾਰਟੀ ਵੱਲੋਂ, ਪਰ ਨਹੀਂ ਹੋਇਆ। ਜਿਹਦੇ ਵਿੱਚ ਕਿ ਸੋਮ ਪ੍ਰਕਾਸ਼ ਜੀ ਨੂੰ ਤਾਂ ਪਹਿਲਾਂ ਹੀ ਕਹਿ ਕਿਹਾ ਜਾ ਰਿਹਾ ਸੀ ਕਿ ਟਿਕਟ ਨਹੀਂ ਮਿਲੀ, ਲੇਕਿਨ ਜਿਹੜੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੀ ਪਤਨੀ ਨੂੰ ਅਨੀਤਾ ਸੋਮ ਪ੍ਰਕਾਸ਼, ਉਹਨਾਂ ਨੂੰ ਟਿਕਟ ਦਾ ਨਾਮ ਜਦੋਂ ਅਨਾਉਂਸ ਹੋਇਆ ਤੇ ਇੱਕ ਖਲਬਲੀ ਜਿਹੀ ਮਚ ਗਈ। ਉਹਦੇ ਵਿੱਚ ਜਿਹੜੇ Vijay Sampla ਜੀ ਹੈ ਉਹ ਕਾਫੀ ਨਾਰਾਜ਼ ਹੋਏ ਔਰ ਆਪਣੇ ਸਮਰਥਕਾਂ ਦੇ ਨਾਲ ਉਹਨਾਂ ਨੇ ਮੀਟਿੰਗ ਕਰਨ ਤੋਂ ਬਾਅਦ ਪਾਰਟੀ ਬਦਲਣੇ ਦਾ ਜਿਹੜਾ ਫੈਸਲਾ ਲਿਆ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਉਹ ਕਾਂਗਰਸ 'ਚ ਗਏ ਆ, ਦਫ਼ਤਰ ਗਏ ਆ ਜਾਂ ਉੱਥੇ ਚੰਡੀਗੜ੍ਹ ਗਏ ਆ, ਮੀਟਿੰਗਾਂ ਕੀਤੀਆਂ ਗਈਆਂ।
ਅੱਛਾ, ਕਾਂਗਰਸ ਨਾਲ ਮਤਲਬ ਗੱਲ ਹੋਈ ਹੈ, ਮਤਲਬ ਕਾਂਗਰਸ 'ਚ ਵੀ ਜਾਣ ਦੇ ਇੱਛੁਕ ਸਨ Vijay Sampla?
ਬਿਲਕੁਲ ਜੀ, ਬਿਲਕੁਲ ਬਿਲਕੁਲ, ਚੰਡੀਗੜ੍ਹ ਗਏ ਆ ਤੇ ਚੰਡੀਗੜ੍ਹ ਦੇ ਵਿੱਚ ਬੜੇ ਲੀਡਰਾਂ ਨਾਲ ਇਹਨਾਂ ਦੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਇਹ ਜਦੋਂ ਕੋਈ ਇਹਨਾਂ ਦਾ ਅਜੇ ਤੱਕ ਨਤੀਜਾ ਨਹੀਂ ਨਿਕਲਿਆ ਤਾਂ ਉਸ ਤੋਂ ਬਾਅਦ ਅਕਾਲੀ ਦਲ ਦੇ ਨਾਲ ਵੀ, ਕਿਉਂਕਿ ਇਹਨਾਂ ਦੀ ਜਿਹੜੀ ਆ ਸ਼ਰਤ ਇੱਕ ਹੈ ਕਿ ਹੁਸ਼ਿਆਰਪੁਰ ਤੋਂ
ਅਕਾਲੀ ਦਲ ਨਾਲ ਕੋਈ ਨਹੀਂ, ਅਕਾਲੀ ਦਲ ਨਾਲ ਮੀਟਿੰਗ ਹੋਈ ਹੈ ਕਿਸੇ ਤਰ੍ਹਾਂ ਦੀ Vijay Sampla ਦੀ, ਕੋਈ ਸੂਤਰਾਂ ਦੇ ਹਵਾਲੇ ਨਾਲ ਕੋਈ ਜਾਣਕਾਰੀ?
ਅਕਾਲੀ ਦਲ ਦੀ, ਹਾਂਜੀ, ਇਹਨਾਂ ਦੀ ਜਿਹੜੀ ਇਹਨਾਂ ਦੀ ਜਿਹੜੀ ਹੈ ਸੁਖਬੀਰ ਬਾਦਲ ਜੀ ਨਾਲ ਕਹਿੰਦੇ ਗੱਲਬਾਤ ਹੋਈ ਹੈ, ਜਿਹੜੇ ਸੂਤਰ ਦੱਸ ਰਹੇ ਨੇ ਗੱਲਬਾਤ ਹੋਈ ਹੈ। ਕਈ ਮੁੱਦਿਆਂ ਤੇ ਜਿਹੜਾ ਸੋਚ ਵਿਚਾਰ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੀ ਇਹ Hoshairpur Lok Sabha seat ਹੈ ਉਹਦੇ ਤੋਂ ਉਮੀਦਵਾਰ ਦੇ ਤੌਰ ਤੇ ਇਹ ਉਤਰਨਾ ਚਾਹੁੰਦੇ ਨੇ, ਕਿਉਂਕਿ ਇਹ ਨਵੇਂ ਜਦੋਂ ਕੋਈ ਵੀ ਪਾਰਟੀ ਹੈ, ਨਵਾਂ ਕੈਂਡੀਡੇਟ ਜਾਂ ਨਵਾਂ ਕੋਈ ਵਿਅਕਤੀ ਆਉਂਦਾ ਹੈ, ਉਹਨੂੰ ਇੰਨੀ ਜਲਦੀ ਜਦੋਂ ਸੀਟ ਦੇਣੀ ਹੈ ਤਾਂ ਬਾਕੀ ਜਿਹੜੇ ਪਾਰਟੀ ਦੇ ਵਰਕਰ ਨੇ ਜਾਂ ਸੀਨੀਅਰ ਆਗੂ ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਆ ਉਹ ਪਾਰਟੀ ਨੂੰ ਸਾਹਮਣਾ ਕਰਨਾ ਪੈਂਦਾ। ਇਸ ਕਰਕੇ ਪਾਰਟੀ ਵੀ ਬੜੇ ਸੋਚ ਵਿਚਾਰ ਕੇ ਇਹ ਇੱਕ ਨਵੇਂ ਜਿਹੜੇ ਆ ਚਿਹਰੇ ਨੂੰ ਲੈਂਦੀ ਹੈ। ਇਸੇ ਤਰ੍ਹਾਂ ਦੇ ਨਾਲ Vijay Sampla ਜੀ ਨਾਲ ਵੀ ਹੋ ਰਿਹਾ, ਦਰ ਦਰ ਭਟਕ ਰਹੇ ਨੇ, ਕਦੀ ਕਾਂਗਰਸ ਵੱਲ ਨੂੰ ਜਾ ਰਹੇ ਨੇ, ਕਦੀ ਉਹ ਅਕਾਲੀ ਦਲ ਵੱਲ ਨੂੰ ਜਾ ਰਹੇ ਨੇ, ਹੋਰ ਉਹਨਾਂ ਨੂੰ ਕੁਝ ਨਹੀਂ ਦਿਖਾਈ ਦੇ ਰਿਹਾ। ਇੱਥੇ ਤੱਕ ਕਿ ਬੀਜੇਪੀ 'ਚ ਦੁਬਾਰਾ ਵੀ ਇਹਨਾਂ ਦੀ ਜਿਹੜੀ ਹੈ ਗੱਲਬਾਤ ਪਾਰਟੀ ਦੇ ਵਰਕਰਾਂ ਨਾਲ ਜਾਂ ਸਾਥੀਆਂ ਦੇ ਨਾਲ ਹੋਈ ਹੈ ਵੀ ਇਹਨਾਂ ਨੂੰ ਸਮਝਾਇਆ ਜਾਵੇ ਜਾਂ ਕਿਸੇ ਤਰ੍ਹਾਂ ਦੇ ਨਾਲ ਸ਼ਾਂਤ ਕਰਕੇ ਅਹੁਦੇਦਾਰੀ ਦਾ ਇਹਨਾਂ ਨੂੰ ਭਰੋਸਾ ਦਿੱਤਾ ਜਾਵੇ।
ਕਹਿੰਦੇ ਦਿੱਲੀ ਵੀ ਆਏ ਸੀ Vijay Sampla ਕਿ ਚੰਡੀਗੜ੍ਹ ਹੀ ਕੋਈ ਮੀਟਿੰਗ ਹੋਈ ਹੈ B J P ਦੇ ਨਾਲ?
ਬਿਲਕੁਲ ਜੀ, ਪਹਿਲਾਂ ਹੁਸ਼ਿਆਰਪੁਰ ਮੀਟਿੰਗ ਕਰਨ ਤੋਂ ਬਾਅਦ ਉਹ ਚੰਡੀਗੜ੍ਹ ਗਏ ਸੀਗੇ, ਜਦੋਂ ਕਾਂਗਰਸ ਨੂੰ ਇਹ ਮਿਲਣ ਗਏ ਆ। ਉਸ ਤੋਂ ਬਾਅਦ ਉੱਥੇ ਹੀ ਜਾਣਕਾਰੀ ਦੇ ਮੁਤਾਬਕ ਇਹਨਾਂ ਦੀ ਜਿਹੜੀ ਗੱਲਬਾਤ ਆ ਬੀਜੇਪੀ ਦੇ ਜਿਹੜੀ ਬਨੀਤ ਜੋਸ਼ੀ ਜੀ ਦਾ ਨਾਮ ਆ ਰਿਹਾ ਵੀ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਉਸ ਤੋਂ ਬਾਅਦ ਇਹ ਦਿੱਲੀ ਵੀ ਗਏ ਆ, ਦਿੱਲੀ ਵੀ ਪਤਾ ਚੱਲਿਆ ਵੀ ਇਹ ਸੋਨੀਆ ਗਾਂਧੀ ਜੀ ਨਾਲ ਇਹਨਾਂ ਦੀ ਗੱਲਬਾਤ ਹੋਈ ਹੈ।
ਉਸ ਤੋਂ ਬਾਅਦ ਇਹ ਵਾਪਸ ਫਿਰ ਆਏ, ਕਿਸੇ ਪਾਸੇ ਵੀ ਗੱਲਬਾਤ ਨਹੀਂ ਹੋਈ ਹੈ। ਹੁਣ ਜਿਹੜੇ ਤਾਜ਼ਾ ਅੱਜ ਜਿਹੜੇ ਅੰਕੜੇ ਆ, ਉਹਦੇ ਵਿੱਚ ਜਿਹੜੀ ਇਹਨਾਂ ਦੇ ਘਰ ਦੇ ਵਿੱਚ ਇੱਕ ਮੀਟਿੰਗ ਚੱਲ ਰਹੀ ਹੈ, ਜਿਹੜੇ ਇਹਨਾਂ ਦੇ ਸਮਰਥਕ ਆ ਉਹਨਾਂ ਦੇ ਨਾਲ ਇੱਕ ਗੁਪਤ ਮੀਟਿੰਗ ਹੈ, ਮੀਡੀਆ ਤੇ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਜਿਹੜੇ ਸੂਤਰ ਦੱਸ ਰਹੇ ਨੇ ਉਹਦੇ ਮੁਤਾਬਕ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਹੜਾ ਸੁਖਬੀਰ ਬਾਦਲ ਜੀ ਪਹਿਲਾਂ ਕਾਫੀ ਗੱਲਬਾਤ ਚੱਲ ਰਹੀ ਸੀ ਵੀ ਹੁਸ਼ਿਆਰਪੁਰ ਆ ਰਹੇ ਨੇ ਔਰ ਇਹ ਇੱਕ ਨਿੱਜੀ ਹੋਟਲ ਦੇ ਵਿੱਚ ਇਹਨਾਂ ਦੇ ਨਾਲ ਗੱਲਬਾਤ ਕਰਨਗੇ, ਜੁਆਇਨਿੰਗ ਦਾ ਵੀ ਗੱਲਬਾਤ ਚੱਲ ਰਹੀ ਸੀ, ਪਰ ਉਹ ਜਿਹੜਾ ਅਚਾਨਕ ਪਤਾ ਲੱਗਾ ਵੀ ਉਹ ਕੈਂਸਲ ਹੋ ਗਿਆ ਹੈ, ਵੀ ਨਹੀਂ ਹੈ, ਕਿਉਂਕਿ Vijay Sampla ਜੀ ਨੇ ਦੋ ਦਿਨ ਦਾ ਸਮਾਂ ਲਿਆ ਹੈ ਇੱਕੀ ਤਰੀਕ ਤੱਕ, ਜਿਹੜੇ ਸੂਤਰਾਂ ਦੇ ਮੁਤਾਬਕ।
ਹੂੰ ਅਜੇ ਫਿਲਹਾਲ ਉਹ ਸਮਰਥਕਾਂ ਨਾਲ ਗੱਲ ਕਰ ਰਹੇ ਨੇ, ਹੱਥ ਪੈਰ ਜ਼ਰੂਰ ਮਾਰ ਰਹੇ ਨੇ। ਜਿਵੇਂ ਤੁਸੀਂ ਪਹਿਲਾਂ ਕਿਹਾ ਕਾਂਗਰਸ ਨਾਲ ਗੱਲ ਚੱਲੀ, ਪਹਿਲਾਂ ਇਹ ਹੈ ਕਿ ਕਾਂਗਰਸ ਜੁਆਇਨ ਕਰਨਗੇ, ਹੁਣ ਅਕਾਲੀ ਦਲ ਨਾਲ ਗੱਲ ਚੱਲ ਰਹੀ ਹੈ, ਪਰ ਗੱਲ ਅਜੇ ਸਿਰੇ ਤੇ ਨਹੀਂ ਪਹੁੰਚੀ ਹੈ।
ਬਿਲਕੁਲ।
ਥੋੜਾ ਵਕਤ ਇਹਨਾਂ ਨੇ ਲਿਆ ਹੈ, ਸ਼ਾਇਦ ਥੋੜਾ ਵਕਤ ਅਕਾਲੀ ਦਲ ਨੇ ਵੀ ਲਿਆ ਹੋਵੇਗਾ, ਸੋਚ ਵਿਚਾਰ ਕੀਤਾ ਜਾ ਰਿਹਾ ਹੋਵੇਗਾ, ਅਕਾਲੀ ਦਲ ਵੀ ਸੋਚ ਰਿਹਾ ਹੋਵੇਗਾ ਕਿ Vijay Sampla ਅਗਰ ਪਾਰਟੀ ਚਾਹੁੰਦੇ ਨੇ, ਅਗਰ ਇਹਨਾਂ ਨੂੰ ਅਸੀਂ ਹੁਸ਼ਿਆਰਪੁਰ ਤੋਂ ਕੈਂਡੀਡੇਟ ਐਲਾਨਦੇ ਆ ਤੇ ਕਿੰਨਾ ਫਾਇਦਾ ਹੋ ਸਕਦਾ, ਕਿਉਂਕਿ ਅੱਗੇ ਗੱਠਜੋੜ 'ਚ ਚੋਣ ਲੜੀ ਗਈ ਹੈ। ਦੋ ਹਜ਼ਾਰ ਉੱਨੀ ਦੀ ਚੋਣ, ਉਸ ਤੋਂ ਪਹਿਲਾਂ ਵੀ ਚੋਣ ਅਕਾਲੀ ਬੀਜੇਪੀ ਜਿਹੜੇ ਨੇ ਗੱਠਜੋੜ 'ਚ ਚੋਣ ਲੜਦੇ ਰਹੇ ਨੇ, ਤੇ ਇਹ ਜਿਹੜੀ ਸੀਟ ਹੈ ਹੁਸ਼ਿਆਰਪੁਰ ਦੀ ਬੀਜੇਪੀ ਦੇ ਹਿੱਸੇ ਆਉਂਦੀ ਰਹੀ ਹੈ ਤੇ ਅਕਾਲੀ ਦਲ ਨੂੰ ਵੀ ਇਹ ਕੈਂਡੀਡੇਟ ਚਾਹੀਦਾ ਹੈ। ਸੋ ਦੇਖਦੇ ਆ ਕਿ Vijay Sampla ਕੀ ਅਕਾਲੀ ਦਲ ਜੁਆਇਨ ਕਰਦੇ ਨੇ ਜਾਂ ਫਿਰ ਕਿ ਉਹ ਪਾਰਟੀ 'ਚ ਹੀ ਰਹਿਣਗੇ। ਵੈਸੇ ਐਸਾ ਹੈ ਵੈਸੇ ਸੁਨੀਲ ਜੀ ਕਿ ਉਹ ਪਾਰਟੀ 'ਚ ਹੀ ਰਹਿਣ ਕਿ ਮਨ ਬਣਾ ਚੁੱਕੇ ਨੇ, ਹੁਣ ਛੱਡਣੀ ਹੈ ਪਾਰਟੀ?
ਕਈ ਕਿਆਸ ਲਗਾਏ ਜਾ ਰਹੇ, ਕਿਉਂਕਿ ਪਹਿਲਾਂ ਇਹਨਾਂ ਨੇ ਬਿਲਕੁਲ ਹੀ ਜਿਹੜੇ ਬੀਜੇਪੀ ਦੇ ਪੋਸਟਰ ਵਗੈਰਾ ਜਾਂ ਆਪਣੀ ਤੁਸੀਂ ਦੇਖਿਆ ਪੋਸਟ ਵੀ ਹਟਾ ਦਿੱਤੀ ਸੀ Facebook ਤੋਂ, ਲੇਕਿਨ ਅੱਜ ਜਿਹੜੇ ਘਰ ਦੇ ਵਿੱਚ ਆ ਉਹ ਕਿਤੇ ਜਿਹੜੇ ਅੱਜ ਝੰਡੇ ਦੇਖਣ ਨੂੰ ਮਿਲੇ ਆ ਉਹ ਆਪਾਂ ਕਹਿ ਸਕਦੇ ਹਾਂ ਸ਼੍ਰੀ ਰਾਮ ਜੀ ਜਾਂ ਆਪਾਂ ਬੀਜੇਪੀ ਦੇ ਨਾਲ ਜਿਹੜੇ ਸੰਤਰੀ ਰੰਗ ਦੇ ਝੰਡੇ ਨੇ ਨਾ, ਕੇਸਰੀ ਰੰਗ ਦੇ ਝੰਡੇ ਉਹ ਅੱਜ ਦਿਖਾਈ ਦਿੱਤੇ ਆ। ਇਸ ਤੋਂ ਅੰਦਾਜ਼ਾ ਇਹ ਵੀ ਲਗਾਇਆ ਜਾ ਸਕਦਾ ਵੀ ਕਿਤੇ ਨਾ ਕਿਤੇ ਉਹ Vijay Sampla ਇਹ ਸੋਚ ਰਹੇ ਹੋਣ ਵੀ ਸ਼ਾਇਦ ਕੋਈ ਪਾਰਟੀ ਦਾ ਕੋਈ ਨੁਮਾਇੰਦਾ ਆਵੇ, ਕਿਉਂਕਿ ਉਹਨਾਂ ਨੂੰ ਇਸ ਚੀਜ਼ ਦਾ ਚੰਗੀ ਤਰ੍ਹਾਂ ਨਾਲ ਪਤਾ ਹੈ, Vijay Sampla ਜੀ ਬੜੇ ਲੀਡਰ ਨੇ, ਉਹਨਾਂ ਨੂੰ ਪਤਾ ਹੈ ਕਿ ਅਗਰ ਇਹ ਹੁਸ਼ਿਆਰਪੁਰ ਸੀਟ ਜਿਹੜੀ ਹੱਥੋਂ ਜਾਂਦੀ ਹੈ ਤੇ ਉਹ ਕਿਸੇ ਪਾਸੇ ਜੋਗੇ ਵੀ ਨਹੀਂ ਰਹਿ ਸਕਦੇ ਹੈ, ਕਿਉਂਕਿ ਬੀਜੇਪੀ 'ਚ ਰਹਿਣਗੇ ਕੋਈ ਨਾ ਕੋਈ ਅਹੁਦੇਦਾਰੀ ਉਹਨਾਂ ਨੂੰ ਪਹਿਲਾਂ ਵੀ ਮਿਲੀ ਹੈ, ਹੁਣ ਵੀ ਮਿਲ ਸਕਦੀ ਹੈ, ਅਗਰ ਉਹ ਕਾਂਗਰਸ 'ਚ ਜਾਂ ਅਕਾਲੀ ਦਲ 'ਚ।
ਨਾਲੇ ਅੱਗੇ ਦੋ ਹਜ਼ਾਰ ਸਤਾਈ ਦਾ ਭਰੋਸਾ ਵੀ ਬੀਜੇਪੀ ਦੇ ਸਕਦੀ ਹੈ ਕਿ ਦੋ ਹਜ਼ਾਰ ਸਤਾਈ 'ਚ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਟਿਕਟ ਦਿੱਤੀ ਜਾ ਸਕਦੀ ਹੈ, ਕੁਝ ਭਰੋਸੇ ਵੀ ਮਿਲ ਦਿੱਤੇ ਜਾ ਸਕਦੇ ਨੇ ਅਗਰ ਬੀਜੇਪੀ ਚਾਹੁੰਦੀ ਹੈ ਕਿ ਅਸੀਂ ਇਸ ਆਪਣੇ ਲੀਡਰ ਨੂੰ ਆਪਣੀ ਪਾਰਟੀ 'ਚ ਹੀ ਰੱਖਣਾ ਹੈ।
ਬਿਲਕੁਲ ਜੀ ਬਿਲਕੁਲ, ਵਿਧਾਨ ਸਭਾ ਦੇ ਵਿੱਚ ਵੀ ਹਾਂਜੀ
ਜੀ ਸੁਨੀਲ।
ਬਿਲਕੁਲ ਜੀ ਬਿਲਕੁਲ, ਇਹ ਗੱਲ ਸਹੀ ਹੈ, ਕਿਉਂਕਿ ਪਿਛਲੀ ਵਾਰੀ ਨਾਰਾਜ਼ਗੀ ਤਾਂ ਇਸੇ ਕਰਕੇ ਹੋਈ ਹੈ ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਕਿਸੇ ਨੂੰ ਵੀ ਨਹੀਂ, ਨਾ ਇਹਨਾਂ ਦੇ ਬੇਟੇ ਨੂੰ, ਨਾ ਇਹਨਾਂ ਦੇ ਭਤੀਜੇ ਨੂੰ, ਨਾ ਇਹਨਾਂ ਨੂੰ, ਕਿਸੇ ਨੂੰ ਵੀ ਮਤਲਬ ਇਹਨਾਂ ਨੇ ਜਿਹੜਾ ਚੋਣ ਮੈਦਾਨ ਦੇ ਵਿੱਚ ਵਿਧਾਨ ਸਭਾ 'ਚ ਨਹੀਂ ਉਤਾਰਿਆ। ਹੁਣ ਵੀ ਜਿਹੜਾ ਇਹ ਪੱਕੀ ਤਰ੍ਹਾਂ ਨਾਲ ਹੰਡਰਡ ਪਰਸੈਂਟ ਜਿਹੜੀ ਆ ਉਹ ਕਹਿ ਰਹੇ ਸੀ, ਜਿਵੇਂ ਕਿ ਲੁਧਿਆਣੇ ਦੇ ਵਿੱਚ ਇਹਨਾਂ ਨੇ ਜਦੋਂ ਇਹਨਾਂ ਨੇ ਬੀਜੇਪੀ ਦਾ ਮੈਨੀਫੈਸਟੋ ਉਹਦੇ ਬਾਰੇ ਉਹ ਜਾਣਕਾਰੀ ਦਿੱਤੀ, ਉਸ ਤੋਂ ਬਾਅਦ ਵੀ ਮਤਲਬ ਬੜੇ ਪੱਕੇ ਤਰੀਕੇ ਨਾਲ ਕਹਿ ਰਹੇ ਸੀ। ਔਰ ਜਿਹੜੇ ਸੋਮ ਪ੍ਰਕਾਸ਼ ਜੀ ਦੇ ਅਨੀਤਾ ਸੋਮ ਪ੍ਰਕਾਸ਼ ਜੀ ਹੈ, ਉਹਨਾਂ ਦੇ ਬਾਰੇ ਤਾਂ ਮਤਲਬ ਕਹਿ ਰਹੇ ਸੀ ਬਿਲਕੁਲ ਹੀ ਪਾਰਟੀ ਵਰਕਰ ਵੀ ਔਰ ਇਹਨਾਂ ਦੇ ਸਮਰਥਕਾਂ ਨੇ ਤਾਂ ਚਲੋ ਕਹਿਣਾ ਹੀ ਸੀ, ਬਾਕੀ ਵੀ ਬੀਜੇਪੀ ਦੇ ਜਿਹੜੇ ਕਹਿ ਰਹੇ ਸੀ ਵੀ ਕਦੀ ਹੋ ਨਹੀਂ ਸਕਦਾ ਵੀ ਉਹਨਾਂ ਨੂੰ ਪਾਰਟੀ ਟਿਕਟ, ਨਵਾਂ ਚਿਹਰਾ ਹੈ, ਕਦੀ ਅੱਜ ਤੱਕ ਰਾਜਨੀਤੀ ਦੇ ਵਿੱਚ ਆਏ ਨਹੀਂ ਹੈ, ਐਡਾ ਰਿਸਕ ਨਹੀਂ ਲੈ ਸਕਦੀ ਪਾਰਟੀ। ਪਰ ਅਚਾਨਕ ਇਦਾਂ ਦਾ ਜਦੋਂ ਸਾਹਮਣੇ ਆਇਆ ਤੇ ਉਹ ਬਹੁਤ ਜ਼ਿਆਦਾ ਹੈਰਾਨੀਜਨਕ ਜਿਹੜਾ ਨਤੀਜਾ ਸੀ ਜਦ ਆਇਆ ਸਾਹਮਣੇ ਵੀ ਉਹਨਾਂ ਨੂੰ ਉਮੀਦਵਾਰ, ਉਹਦੇ ਨਾਲ ਇੱਕ ਭੜਕਣਾ ਨੈਚੁਰਲੀ ਵੀ ਇਹਨਾਂ ਲਈ ਸੀਗਾ ਹੀ, ਇਹਨਾਂ ਲਈ ਵੀ, ਪਾਰਟੀ ਵਰਕਰਾਂ ਲਈ ਵੀ ਬੜੀ ਹੈਰਾਨੀ ਵਾਲੀ ਗੱਲ ਸੀਗੀ ਤੇ ਉਹ ਹੀ ਹੋਇਆ ਜੋ ਕਿ ਸਾਰਿਆਂ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਸੀ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਰਾਜਨੀਤੀ ਕੀ ਰੰਗ ਲਾਉਂਦੀ ਹੈ ਹਜੇ ਹੁਸ਼ਿਆਰਪੁਰ ਦੇ ਵਿੱਚ ਇਹਨਾਂ ਚੀਜ਼ਾਂ।
ਬਿਲਕੁਲ, ਅੱਜ ਹੀ ਕਾਫੀ ਕਲੈਰਿਟੀ ਹੋ ਜਾਏਗੀ ਕਿਉਂਕਿ ਅੱਜ ਹੀ ਉਹਨਾਂ ਦੇ ਘਰ 'ਚ ਜਿਹੜੀ ਮੀਟਿੰਗ ਹੈ ਚੱਲ ਰਹੀ ਚੱਲ ਰਹੀ ਹੈ। ਸੋ ਦੇਖਣਾ ਹੋਵੇਗਾ ਜੋ Vijay Sampla ਨੇ ਕੀ ਰੁਖ ਲੈਂਦੇ ਨੇ। ਬਹੁਤ ਬਹੁਤ ਧੰਨਵਾਦ ਸੁਨੀਲ ਜੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਨਾਰਾਜ਼ਗੀ ਦਾ ਦੌਰ ਵੀ ਚੱਲ ਰਿਹਾ। ਸੰਗਰੂਰ ਦੀ ਮੈਂ ਗੱਲ ਕਰਾਂ ਤਾਂ ਉਧਰ ਢੀਂਡਸਾ ਪਰਿਵਾਰ ਵੀ ਨਾਰਾਜ਼ ਹੈ ਕਿਉਂਕਿ ਇਕਬਾਲ ਸਿੰਘ ਝੂੰਦਾ ਨੂੰ AKLI DAL ਨੇ ਉਮੀਦਵਾਰ ਐਲਾਨਿਆ ਹੈ। ਸੋ ਉਹਨਾਂ ਉਹ ਵੀ ਸੋਚ ਵਿਚਾਰ ਕਰ ਰਹੇ ਨੇ ਕੀ ਕਰਨਾ ਹੈ। AKLI DAL ਨੇ ਵੀ ਮਨਾਉਣ ਦੀ ਕੋਸ਼ਿਸ਼ ਕੀਤੀ ਹੈ। ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਬਿਲਕੁਲ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਮਿਲਣੀ ਚਾਹੀਦੀ ਹੈ। ਸੋ ਤਮਾਮ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਪਾਰਟੀਆਂ ਦੀਆਂ, ਵੱਖ-ਵੱਖ ਉਮੀਦਵਾਰਾਂ ਦੀਆਂ ਕਈ ਪਰੇਸ਼ਾਨੀਆਂ, ਕਈ ਚੁਣੌਤੀਆਂ ਜੋ ਸਾਹਮਣੇ ਆ ਰਹੀਆਂ ਨੇ ਪਾਰਟੀ ਦੇ ਅੰਦਰ ਹੀ। ਬਾਕੀ ਤਾਂ ਜੇ ਲੋਕਾਂ ਨੇ ਫੈਸਲਾ ਕਰਨਾ ਹੈ, ਜਿਹੜੇ ਉਮੀਦਵਾਰ ਸਾਹਮਣੇ ਆਣਗੇ ਲੋਕ ਇਹਦੇ ਹੱਕ 'ਚ ਫੈਸਲਾ ਸੁਣਾਉਣਗੇ। ਫਿਲਹਾਲ ਤਾਂ ਦਲ ਬਦਲੂਆਂ ਦਾ ਮੌਸਮ ਵੀ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।